ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਕਾਲੇ ਮਾਜਰਾ। ਕਾਲੇ ਮਾਜਰਾ ਤੋਂ ਜਿਹੜੀ ਇਹ ਸੜਕ ਹੈ, ਜਿਹੜੀ ਘੇਲ ਨੂੰ ਜਾਂਦੀ ਹੈ, ਉਸ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ। ਤਹਿਸੀਲ ਬਸੀ ਪਠਾਣਾ ਦੇ ਇਹ ਪਿੰਡ ਨੇ, ਪਰ ਇੱਧਰ ਸੜਕ ਸਾਰੀ ਜਿਹੜੀ ਕਾਲੇ ਮਾਜਰੇ ਤੋਂ ਆਉਂਦੀ ਪੱਕੀ ਹੈ। ਇੱਥੋਂ ਜਿਹੜਾ ਕੁਝ ਹਿੱਸਾ ਜਿਹੜਾ ਇਹ ਇਸ ਸੜਕ ਦਾ ਕੱਚਾ ਪਿਆ ਏ, ਜਿਸ ਦੇ ਵਿੱਚ ਆਪਣੇ ਟੋਏ ਪਏ ਹੋਏ ਨੇ, ਖੱਡੇ ਪਏ ਹੋਏ ਨੇ, ਕੱਚਾ ਇਹ ਕੁਝ ਹਿੱਸਾ ਤੇ ਪਾਣੀ ਭਰਿਆ ਹੋਇਆ, ਜਿਸ ਦੀਆਂ ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ। ਜਦ ਕਿ ਪਰਲੇ ਪਾਸੇ, ਇਹ ਘੇਲ ਵਾਲੇ ਪਾਸੇ ਉਧਰ ਵੀ ਸੜਕ ਬਣੀ ਹੋਈ ਹੈ, ਪਰ ਇਹ ਕੁਝ ਹਿੱਸਾ ਕਿਉਂ ਕੱਚਾ ਰਹਿ ਗਿਆ? ਇਹ ਇਸ ਦੇ ਲਈ ਇਹ ਜਿਹੜੇ ਉਸ ਸਮੇਂ ਦੇ, ਜਿਸ ਸਮੇਂ ਇਹ ਸੜਕ ਬਣਾਈ ਗਈ ਹੈ, ਉਸ ਸਮੇਂ ਦੇ ਜਿਹੜੇ ਲੀਡਰ ਨੇ ਉਹ ਜਾਣਦੇ ਹੋਣਗੇ। ਠੇਕੇਦਾਰ ਨੇ ਇਹ ਸੜਕ ਬਣਾਈ ਹੈ, ਉਹਨੂੰ ਵੀ ਸਨਮਾਨ ਕਰਨਾ ਚਾਹੀਦਾ ਹੈ, ਕਿਉਂਕਿ ਵੀ ਉਹਨੇ ਕਿਉਂ ਇਹ ਵਿਚਕਾਰ ਤੋਂ ਇਹ ਕੁਝ ਹਿੱਸਾ ਕੱਚਾ ਛੱਡਤਾ, ਕੀ ਕਾਰਨ ਹੈ, ਉਹ ਠੇਕੇਦਾਰ ਹੀ ਜਾਣਦਾ ਹੋਊਗਾ। ਤੁਹਾਨੂੰ ਨਜ਼ਦੀਕ ਤੋਂ ਮੈਂ ਪਰਲੇ ਪਾਸੇ, ਘੇਲ ਵਾਲੇ ਪਾਸੇ ਵੀ ਜਿਹੜੀ ਸੜਕ ਪੱਕੀ ਬਣੀ ਹੋਈ ਹੈ, ਉਸ ਦੀਆਂ ਵੀ ਤਸਵੀਰਾਂ ਅੱਗੇ ਜਾ ਕੇ ਵਿਖਾ ਦਿੰਨਾ। ਪਰ ਤੁਹਾਨੂੰ ਜਿਹੜਾ ਕੁਝ ਹਿੱਸਾ ਪਿੰਡ ਕਾਲੇ ਮਾਜਰੇ ਅਤੇ ਪਿੰਡ ਘੇਲ ਦੇ ਵਿਚਕਾਰ ਜਿਹੜਾ ਸੜਕ ਭਾਵੇਂ ਦੋਵਾਂ ਪਿੰਡਾਂ ਦੀ ਪੱਕੀ ਬਣੀ ਹੋਈ ਹੈ, ਪਰ ਕੁਝ ਹਿੱਸਾ ਜਿਹੜਾ ਕੱਚਾ ਪਿਆ, ਉਸ ਦੀਆਂ ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ। ਇਹ ਹਲਕਾ ਬਸੀ ਪਠਾਣਾ ਦੇ ਵਿਧਾਇਕ ਆਪਣੇ ਰੁਪਿੰਦਰ ਸਿੰਘ ਹੈਪੀ ਜੀ ਨੂੰ ਵੀ ਬੇਨਤੀ ਹੈ ਵੀ ਇਸ ਜਿਹੜਾ ਰਸਤਾ ਕੱਚਾ, ਇਹ ਰਸਤਾ ਕੱਚਾ ਕਿਉਂ ਰਿਹਾ, ਇਹ ਇਸ ਰਸਤੇ ਨੂੰ ਪੱਕਾ ਕੀਤਾ ਜਾਵੇ, ਤਾਂ ਜੋ ਜਿਹੜੇ ਇਸ ਇਲਾਕੇ ਦੇ ਲੋਕ ਨੇ, ਜਿਨ੍ਹਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਘੇਲ ਵਾਲੀ ਸਾਈਡ ਤੋਂ ਇੱਧਰਲੀ ਸਾਈਡ ਕਾਲੇ ਮਾਜਰੇ ਨੂੰ ਅੱਗੇ ਜਾ ਕੇ ਇਤਿਹਾਸਕ ਗੁਰਦੁਆਰਾ ਮਕਾਰੋਂਪੁਰ ਸਾਹਿਬ ਹੈ, ਜਿੱਥੋਂ ਦੂਰ ਦੁਰਾਡੇ ਤੋਂ ਘੇਲ ਵਾਲੀ ਸਾਈਡ ਤੋਂ ਲੋਕ ਆਉਂਦੇ ਨੇ, ਪਰ ਜਦੋਂ ਇਹ ਕੱਚਾ ਰਸਤਾ ਹੋਣ ਕਾਰਨ ਉਹਨਾਂ ਨੂੰ ਫੇਰ ਪਾਉਣਾ ਪੈਂਦਾ ਹੈ, ਘੁੰਮ ਕੇ ਜਾਣਾ ਪੈਂਦਾ ਹੈ ਬਡਾਲੀ ਅੱਲਾ ਸਿੰਘ ਵਾਲੀ ਸਾਈਡ ਨੂੰ, ਤੇ ਹੋਰ ਵੀ ਲੋਕਾਂ ਨੂੰ, ਰਾਹਗੀਰਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਕਰਕੇ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹਾ ਪ੍ਰਸ਼ਾਸਨ ਨੂੰ, ਹਲਕੇ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ। ਜਿਹੜਾ ਇਹ ਰਸਤਾ ਹੈ ਕੱਚਾ, ਇਹਨੂੰ ਪੱਕਾ ਕਰਨਾ ਚਾਹੀਦਾ ਹੈ। ਇਹ ਸੜਕ ਦੇ ਵਿਚਕਾਰ ਇਹ ਰਸਤਾ ਕੱਚਾ ਕਿਉਂ ਰਹਿ ਗਿਆ? ਮੈਨੂੰ ਤਾਂ ਬੜੀ ਇਹ ਅਜੀਬ ਗੱਲ ਲੱਗੀ ਹੈ। ਇਹ ਉਸ ਸਮੇਂ ਦੇ ਜਿਹੜੇ ਲੀਡਰ ਨੇ ਜਾਂ ਇਲਾਕੇ ਦੇ ਲੋਕ ਜਾਣਦੇ ਹੋਣਗੇ ਵੀ ਇਹ ਰਸਤਾ ਕੱਚਾ ਕਿਉਂ ਰਹਿ ਗਿਆ। ਇਹ ਨੇ ਪਿੰਡ ਘੇਲ ਸਾਈਡ ਦੀਆਂ ਤਸਵੀਰਾਂ। ਦੇਖੋ, ਪੱਕੀ ਸੜਕ ਬਣੀ ਹੋਈ ਹੈ ਤੇ ਜਿਹੜੀ ਵਿਚਕਾਰ ਹੈ, ਇਹ ਜਿਹੜੀ ਇਹ ਰਸਤਾ ਇਹ ਅੱਗੇ ਕੱਚਾ ਪਿਆ ਹੈ। ਇਹ ਅੱਗੇ ਘੇਲ ਵਾਲੀ ਸਾਈਡ ਫੇਰ ਸੜਕ ਪੱਕੀ ਬਣੀ ਹੋਈ ਹੈ। ਇਹ ਵਿਚਕਾਰ ਰਸਤਾ ਕੁਝ ਹਿੱਸਾ ਕੱਚਾ ਕਿਉਂ ਰਹਿ ਗਿਆ?